ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਠੰਡ ਜ਼ਿਆਦਾ ਹੋਣੀ ਸ਼ੁਰੂ ਹੋ ਗਈ ਹੈ ਤੇ ਸਾਰੇ ਵੀਰੇ ਭੈਣ ਭਰਾ ਜਿਹੜੇ ਨੇ ਨਾ, ਉਹ ਆਪਣਾ ਮਸਲਨ ਕਿ ਕੋਟੀਆਂ, ਲੋਈਆਂ, ਜੈਕਟਾਂ ਥੱਲੇ ਬਾਹਰ ਨਿਕਲਣ ਲੱਗੇ ਨਾ, ਪਕਾ ਲਓ, ਕਿਉਂਕਿ
ਕਲਾ ਦੇ ਵਿੱਚ ਰੱਖੇ। ਬਾਹਰ ਨਿਕਲਣ ਲੱਗਿਆ ਖਾਸ ਤੌਰ ਘਰਾਂ 'ਚ ਤੇ ਮੌਸਮ ਠੀਕ ਹੈ, ਲੇਕਿਨ ਬਾਹਰ ਵਾਲੀ ਜਿਹੜੀ ਸਰਦੀ ਹੈ ਨਾ, ਉਹ ਜਿਹੜੀ ਹੈ ਉਹ ਮੁਤਾਸਰ ਕਰਦੀ ਹੈ, ਉਹ ਠੰਡ ਪੈਂਦੀ ਹੈ।
ਸੁੱਕੀ ਸੁੱਕੀ ਠੰਡ ਹੈ ਨਾ, ਬਾਰਿਸ਼ ਵੀ ਨਹੀਂ ਨਾ, ਇੱਕ ਅੱਧਾ ਮੀਂਹ ਪੈ ਗਿਆ ਨਾ।
ਨਹੀਂ, ਲੇਕਿਨ ਇਹ ਸਾਡੇ ਵਾਲੀ ਸਾਈਡ ਤੇ ਸੁੱਕੀ ਹੈ, ਪਰ ਉਧਰ ਵਾਲੀ ਸਾਈਡ ਤੇ, ਨਾਰੋਵਾਲ ਵਾਲੀ ਸਾਈਡ ਨਹੀਂ, ਉਧਰ ਬਾਰਿਸ਼ਾਂ ਹੋ ਗਈਆਂ ਨੇ ਨਾ।
ਇੱਧਰ ਗਿੱਲੀ ਹੈ। ਅੱਛਾ, ਉੱਧਰ ਬਾਰਿਸ਼ਾਂ ਹੋਈਆਂ।
ਕਿਉਂਕਿ ਕਹਿੰਦੇ ਨੇ ਕਿ ਜਿਹੜੀਆਂ ਬਾਰਿਸ਼ਾਂ ਹੁੰਦੀਆਂ ਨੇ ਨਾ, ਜਿਹੜਾ
ਜਿਵੇਂ ਸੁੱਕੀ ਵੀਰ ਹੱਸਦੇ ਪਏ ਤੇ ਸੁੱਕੀ ਵੀਰੇ ਨਾਲ ਗੱਲ ਕਰਦੇ ਪਏ ਤੇ ਭੈਣ ਜੀ ਕਹਿੰਦੇ ਨੇ ਕਿ ਆਪਣਾ ਹੈ ਇਹਨਾਂ ਕੋਲ ਵੀ ਦਿਨ ਨਿਕਲਿਆ ਵੀ ਅੱਧੇ ਘੰਟੇ ਦਾ ਸਾਡਾ Punjab ਦਾ ਤੇ ਇੱਧਰ ਦਾ ਫਰਕ ਹੈ। ਲੈ ਕਹਿੰਦੀ ਇੱਧਰ ਵੀ ਦਿਨ ਚੜਿਆ ਹੋਇਆ ਵੇ। ਉਹੀ ਗੱਲ ਤੂੰ ਹੋਈ ਹੈ। ਨਹੀਂ, ਕਹਿੰਦੀ ਉੱਧਰ ਬਾਰਿਸ਼ਾਂ ਹੋ ਗਈਆਂ ਨੇ, ਠੀਕ ਹੈ, ਤੇ ਇੱਧਰ ਸੁੱਕੀ ਠੰਡ ਹੈ।
ਮੇਰੀ ਗੱਲ ਸੁਣੋ, ਅੱਪਰ Punjab ਵੱਲ ਬਾਰਿਸ਼ਾਂ ਹੋ ਗਈਆਂ ਹੁੰਦੀਆਂ ਪਈਆਂ ਨੇ, ਇੱਧਰ ਤੇ ਨਹੀਂ ਨਾ ਇੱਕ ਵੀ ਬਾਰਿਸ਼ ਹੋਈ।
ਇੱਧਰ ਨਹੀਂ ਹੋਈ ਹੈ।
ਹਾਂ, ਤੇ ਫਿਰ ਉਹ ਕਹਿੰਦੇ ਨੇ ਜਦੋਂ ਬਾਰਿਸ਼ ਹੁੰਦੀ ਆ ਨਾ, ਉਹ ਬਿਮਾਰੀ ਤੇ ਜਿਹੜੀ ਸੁੱਕੀ ਠੰਡ ਹੈ ਤੇ ਇਹ ਸਾਰਾ ਕੁਝ ਖਤਮ ਹੋ ਜਾਂਦਾ ਹੈ।
ਹਾਂ, ਇਹ ਤਾਂ ਬਿਲਕੁਲ ਬਿਲਕੁਲ
ਇੱਕ ਵਾਰੀ ਮੌਸਮ ਸਾਫ਼ ਹੋ ਜਾਂਦਾ ਹੈ ਤੇ ਜਿਹੜੀ ਸੁੱਕੀ ਠੰਡ ਹੁੰਦੀ ਆ, ਉਹ ਤੇ ਤੁਹਾਨੂੰ ਪਤਾ ਫਿਰ ਬਿਮਾਰ ਕਰਦੀ ਕਰਦੀ ਹੈ।
ਬਿਮਾਰ ਕਰ ਦਿੰਦੀ ਹੈ, ਠੀਕ ਹੈ। ਤੇ ਚਲੋ ਅੱਜ ਵੇਖਦੇ ਹਾਂ, ਠੀਕ ਹੈ ਜੀ, ਉਮਰਾ ਨੰਗਲ ਮੇਲਾ ਜਿੱਥੇ ਲੱਗਾ ਸੀ ਨਾ ਅੰਮ੍ਰਿਤਸਰ ਦੇ ਵਿੱਚ, ਉੱਥੇ ਮਤਲਬ ਕਿ ਇੱਕ ਬਹੁਤ ਹੀ ਗਰੀਬ ਘਰ ਦੀ ਇੱਕ ਕੁੜੀ ਆਈ ਸੀਗੀ ਤੇ ਉਹਨਾਂ ਨੇ ਆ ਕੇ ਮਤਲਬ ਕਿ ਸਮਝ ਲਓ ਕਿ ਸਿੱਧੂ ਮੂਸੇ ਵਾਲੇ ਦੇ ਬਾਰੇ ਦੇ ਵਿੱਚ ਨਾ ਕੁਛ ਸ਼ੇਰੋ ਸ਼ਾਇਰੀ ਜਿਹੜੀ ਹੈ ਨਾ ਆਪ ਲਿਖੀ ਸੀਗੀ, ਕਿ ਕੁਛ ਅਲਫਾਜ਼ ਜਿਹੜੇ ਸੀ ਨਾ ਉਹਨਾਂ ਨੇ ਆਪ ਲਿਖੇ ਸੀਗੇ, ਠੀਕ ਹੈ। ਤੇ ਚੱਲਦੇ ਮੇਲੇ ਦੇ ਵਿੱਚੋਂ ਉਹਨਾਂ ਨੇ ਰੋਕ ਕੇ ਤੇ ਉਹਨਾਂ ਨੇ ਉਸ ਕੁੜੀ ਨੂੰ ਕਿਹਾ ਕਿ ਵੀ ਤੂੰ ਇੱਥੇ ਆ ਕੇ ਤੇ ਤੂੰ ਗਾ। ਤੇ ਚਲੋ ਉਹ ਆਪਣੇ ਲਫ਼ਜ਼ਾਂ ਦੇ ਵਿੱਚ ਜਿਹੜਾ ਸਿੱਧੂ ਮੂਸੇਵਾਲੇ ਦੇ ਬਾਰੇ ਦੇ ਵਿੱਚ ਆਪਣਾ ਜਿਹੜੇ ਅਲਫਾਜ਼ ਉਹਨੇ ਆਪਣਾ ਬਿਆਨ ਕਰਨੇ ਨੇ ਤੇ ਜਿਹੜੀ ਉਹਨੇ ਤਹਿਰੀਰ ਲਿਖੀ ਹੈ ਨਾ, ਚਲੋ ਪਹਿਲੇ ਵੇਖਦੇ ਹਾਂ, ਉਹਨਾਂ ਦੀ ਜ਼ਬਾਨੀ ਸੁਣਦੇ ਹਾਂ।
ਰਾਜਵੀਰ ਉਰੇ ਆ।
ਅੱਛਾ ਜੀ।
ਵੀ ਇਹ
ਅੱਛਾ, ਇਹ ਰਾਜਵੀਰ ਦੇ ਬਾਰੇ ਚ ਮੈਂ ਤੁਹਾਨੂੰ ਦੱਸਦਾ, ਮੈਂ ਬਹੁਤ ਬਹੁਤ ਪਿਆਰੇ ਗੁਲੂਕਾਰ ਵੀ ਨੇ
ਹਾਂ, ਰਾਜਵੀਰ ਦੇ ਅਸੀਂ ਗਾਣੇ ਸੁਣੇ ਹੋਏ ਨੇ।
ਰਾਜਵੀਰ ਜਵੰਦਾ, ਠੀਕ ਹੈ, ਠੀਕ ਹੈ।
ਮਿੱਟੀ ਨਾ, ਹਾਂ। ਰਾਜਵੀਰ ਜਵੰਦਾ ਹੋਰ ਸਕੂਨ ਗਾਣਾ ਇਹਨਾਂ ਦਾ।
ਤੇ ਅੱਛਾ, ਉਸ ਤੋਂ ਬਾਅਦ ਇਹ Punjab ਪੁਲਿਸ ਦੇ ਵਿੱਚ ਡੀਐਸਪੀ ਵੀ ਨੇ। ਹਾਂ ਬਸ ਇਹ ਭਾਈਜਾਨ ਗੱਲ ਇਹ ਵੇ ਕਿ punjabi ਹਰ ਬੰਨੇ ਛਾਏ ਹੋਏ ਨੇ।
ਅੱਛਾ।
ਧੀ ਰਾਣੀ ਹੈ, ਮੈਨੂੰ ਨਹੀਂ ਪਤਾ ਕਿੱਥੋਂ ਦੀ ਹੈ, ਕੌਣ ਹੈ, ਕਿਵੇਂ ਹੈ, ਪਰ ਇਹ ਪਤਾ ਨਹੀਂ ਕਿਵੇਂ ਵਿਚਾਰੀ ਵਲ ਖਾ ਕੇ ਕਹਿੰਦੀ ਮੈਨੂੰ ਇੱਕ ਗਾਣਾ ਗਾਉਣ ਦਾ ਮੌਕਾ ਦੇ ਦਿਓ, ਬਾਕੀ ਸਾਰੀ ਦੁਨੀਆ ਜਿੱਥੇ ਮਰਜ਼ੀ ਰਹੇ। ਇਹਦੇ ਕੁਝ ਲਫ਼ਜ਼ ਸੀ, ਮੈਂ ਉਹ ਬੋਲ ਨਹੀਂ ਸਕਦਾ। ਮੈਂ ਪੁੱਤ ਮੇਰਾ ਇੰਨਾ ਹੀ ਜ਼ੋਰ ਸੀ, ਮੈਂ ਰਾਜਵੀਰ ਜਵੰਦਾ ਨੂੰ ਰੋਕ ਸਕਦਾ ਸੀ, ਇਸ ਚੱਲਦੇ ਮੇਲੇ ਨੂੰ ਰੋਕ ਸਕਦਾ ਸੀ। ਇਹ ਮੇਲਾ ਸਿਖਰ ਤੇ ਸੀ, ਅੱਜ ਦਾ ਮੇਲਾ ਖਤਮ ਸੀ, ਪਰ ਤੂੰ ਧੀਏ ਇਹ ਗੱਲ ਕਹਿਤੀ, ਕੁਛ ਵੱਡੀ ਗੱਲ ਕਹਿਤੀ, ਤੂੰ ਕਹੀ ਕਿ ਜਥੇਦਾਰ ਸਾਹਿਬ ਦੇ ਮੇਲੇ 'ਚ ਮੇਰੇ ਕੋਲੇ ਇੰਨੀ ਵੀ ਜੁਰਤ ਨਹੀਂ ਕਿ ਮੈਂ ਇੱਕ ਗੀਤ ਗਾ ਸਕਾਂ।
ਓਏ ਹੋਏ,
ਪੁੱਤ, ਤੂੰ ਇੱਕ ਨਹੀਂ ਦੋ ਗਾ ਸਕਦੀ ਹੈ।
ਹਾਏ ਹਾਏ,
ਆ ਧੀਏ ਗਾ।
ਆ ਮਾਣ ਹੁੰਦਾ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਨਾ,
Thank you, thank you
ਮੈਂ
ਵੱਖਰੀ ਗੱਲ।
so much. ਤੁਸੀਂ ਵੱਡੇ ਬੰਦੇ ਹੋ, ਗੱਲਾਂ ਵੀ ਵੱਡੀਆਂ ਨੇ। ਵੀਰ ਜੀ, ਮੈਂ ਵੱਡੀ ਪਾਰਟੀ ਦੇ ਵਿੱਚ ਮੈਂ ਗਾਉਣਾ ਨਹੀਂ ਸੀ, ਪਰ ਮੈਂ ਸੱਚ ਕਵਾਂ, ਇਹਦੇ ਵਿੱਚ ਹੀ ਮੈਂ ਸੱਚ ਕਵਾਂ ਕਿ ਮੈਂ ਆਪਣੇ ਵੀਰ ਸਿੱਧੂ ਮੂਸੇਵਾਲੇ ਦੇ ਨਾਂ ਤੇ ਇੱਕ ਨਾ ਸ਼ਰਧਾਂਜਲੀ ਤੌਰ ਤੇ ਗੀਤ ਲਿਖਿਆ ਸੀਗਾ। ਔਰ ਜਿਸ ਦਿਨ ਮੈਂ ਸੱਚ ਜਾਣਿਓ ਲਿਖਿਆ ਸੀ ਨਾ, ਤੇ ਉਹ ਬਾਈ ਮੇਰੇ ਲਾਗੇ ਬੈਠਾ ਸੀ ਆਤਮਿਕ ਰੂਪ 'ਚ, ਇਸ ਕਰਕੇ ਮੈਂ ਗਾਉਣਾ ਚਾਹੁੰਦੀ ਹਾਂ। ਤੀਜੇ ਸਕੇਲ ਤੋਂ।
ਓਏ ਜੀਓ
ਹੋ
ਹਾਏ ਹਾਏ,
ਇੱਕ ਗੱਲ ਚੇਤੇ ਰੱਖਿਓ, ਜਿੱਦਾਂ ਮੈਂ ਅੱਜ ਇੱਥੇ ਪਹੁੰਚੀ ਆ ਨਾ, ਤੁਸੀਂ ਵੀ ਪਹੁੰਚ ਸਕਦੇ ਹੋ। ਪਤਾ ਕਿਵੇਂ? ਚਾਹੇ ਰਾਹ ਦੇ ਵਿੱਚ ਕੰਡੇ ਹੋਣ, ਆਪਣਾ ਲਕਸ਼ ਦੇਖਿਓ, ਪਹੁੰਚੋਗੇ ਜ਼ਰੂਰ।
ਬਿਲਕੁਲ ਬਿਲਕੁਲ।
ਹੋ ਕੀ ਮੈਂ 2 ਮਿੰਟ ਬੈਕ ਲੱਗ ਸਕਦੀ ਹਾਂ ਇਹਦੇ 'ਚ?
ਇੱਕ ਵਾਰੀ ਜ਼ੋਰਦਾਰ ਤਾੜੀਆਂ। ਜਦੋਂ ਕੋਈ ਬੰਦਾ ਹੇਕ ਲਾ ਕੇ ਗਾਉਣਾ ਸ਼ੁਰੂ ਕਰਦਾ ਨਾ, ਇਹ ਜਿੱਦਾਂ ਸਾਡੀ ਭੈਣ ਨੇ ਕਿਹਾ, ਕਹਿੰਦੀ ਇੱਥੇ ਤੱਕ ਮੈਂ ਪਹੁੰਚੀ ਹਾਂ, ਸਾਰੇ ਅਸੀਂ ਇਦਾਂ ਹੀ ਪਹੁੰਚੇ ਹਾਂ, ਅਸੀਂ ਵੀ ਇਦਾਂ ਹੀ ਪਹੁੰਚੇ ਹਾਂ। ਇਹ ਜਿਵੇਂ ਜਿਵੇਂ ਇਹਨਾਂ ਦੀ ਆਵਾਜ਼ ਹੈ ਨਾ, ਕਈ ਵਾਰੀ ਮਾਈਕ ਫੜਾਉਣ ਤੋਂ ਬੜਾ ਡਰ ਲੱਗਦਾ ਹੁੰਦਾ, ਹਰ ਇੱਕ ਬੰਦਾ ਕਹਿੰਦਾ ਸਾਨੂੰ ਮਾਈਕ ਦੇ ਦਿਓ, ਉਹ ਬਾਅਦ ਚ ਕਈ ਵਾਰੀ ਕੁਝ ਹੋਰ ਨਿਕਲ ਜਾਂਦਾ, ਪਰ ਕਮਾਲ, ਰੂਹ ਖੁਸ਼ ਹੋ ਗਈ, ਬਹੁਤ ਵਧੀਆ।
Thank you ਵੀਰੇ,
ਧੀਏ, ਕਮਾਲ ਕਮਾਲ। ਤੂੰ ਸੰਦੀਪ, ਸੰਦੀਪ ਕੌਰ ਹੈ ਇਹਦਾ ਨਾਂ, ਤੇ ਧੀ ਰਾਣੀ ਹੈ। ਸੁਣਨਾ, ਗਾ ਪੁੱਤ।
Thank you ਜੀ। ਪਰ ਉਸ ਤੋਂ ਪਹਿਲਾਂ ਕਵਾਂਗੀ, ਲੋਕੋ ਗੌਰ ਜੇ ਕਰਦੇ ਉਹਦੀਆਂ ਖਰੀਆਂ ਗੱਲਾਂ ਤੇ, ਸਵਰਗੀ ਸਿੱਧੂ ਮੂਸੇਵਾਲੇ ਦੀ ਗੱਲ ਕਰਨ ਜਾ ਰਹੀ ਹਾਂ। ਲੋਕੋ ਗੌਰ ਜੇ ਕਰਦੇ ਉਹਦੀਆਂ ਖਰੀਆਂ ਗੱਲਾਂ ਤੇ, ਕਿਉਂ ਕੋਈ ਸਿੱਧੂ ਮੂਸੇਵਾਲਾ ਦੁਨੀਆ ਉੱਤੋਂ ਜਾਵੇ, ਉਹ ਪੈਂਦੀਆਂ ਰਹਿਣ ਲਾਹਨਤਾਂ ਅੱਜ ਵੀ ਉਹਦੇ ਕਾਤਲਾਂ ਤੋਂ, ਜੱਟ ਦਾ ਪੁਤਲਾ ਵੀ ਜਿਉਂਦੇ ਦਾ ਭੁਲੇਖਾ ਪਾਵੇ।
ਹਾਏ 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 ਹਾਏ, ਕਮਾਲ ਕਮਾਲ।
ਹੋ ਪਹਿਲੇ ਮੈਨੂੰ ਗੀਤ ਸ਼ੁਰੂ ਕਰ ਲੈਣ ਦਿਓ। ਹੋ ਲਾਡਾਂ ਨਾਲ ਪਾਲਿਆ ਸੀ ਪੁੱਤ ਮਾਪਿਆਂ ਹੋ ਨਜ਼ਰੋਂ ਬਚਾਵੰਦੇ, ਵੈਰੀਆਂ ਨੇ ਕੀਤੀ ਨਾ ਸ਼ਰਮ ਰਤਾ ਵੀ ਗੋਲੀਆਂ ਚਲਾਵੰਦੇ।
ਓਏ ਹੋਏ ਹੋਏ,
ਲਾਡਾਂ ਨਾਲ ਪਾਲਿਆ ਸੀ ਪੁੱਤ ਮਾਪਿਆਂ ਹੋ ਨਜ਼ਰੋਂ ਬਚਾਵਦੇ, ਵੈਰੀਆਂ ਨੇ ਕੀਤੀ ਨਾ ਸ਼ਰਮ ਰਤਾ ਵੀ ਗੋਲੀਆਂ ਚਲਾਵਦੇ। ਹੋਏ ਸੀ ਹੈਰਾਨ ਲੋਕ Punjab ਦੇ, ਹੋਏ ਸੀ ਹੈਰਾਨ ਲੋਕ Punjab ਦੇ, ਕੀ ਹੋ ਰਿਹਾ ਹਾਏ। ਮਾਪੇ ਕੱਲੇ ਕੱਲੇ ਕੱਲੇ, ਮਾਪੇ ਕੱਲੇ, ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਰਿਹਾ। ਹਾਂ, ਨਵੇਂ ਢੰਗ ਵਿੱਚ ਕਲਾਕਾਰੀ ਕਰਕੇ ਨਾਮਣਾ ਸੀ ਖੱਟਦਾ, ਨਵੇਂ ਢੰਗ ਵਿੱਚ ਕਲਾਕਾਰੀ ਕਰਕੇ ਨਾਮਣਾ ਸੀ ਖੱਟਦਾ। ਆ ਦੇਸ਼ ਤੇ ਵਿਦੇਸ਼ ਵਿੱਚ ਨਾਉ ਚੱਲਦਾ ਸੀ ਮੂਸੇ ਵਾਲੇ ਜੱਟ ਦਾ, ਦੇਸ਼ ਤੇ ਵਿਦੇਸ਼ ਵਿੱਚ ਨਾਉ ਚੱਲਦਾ ਸੀ ਮੂਸੇ ਵਾਲੇ ਜੱਟ ਦਾ। ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ, ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ ਵੇ, ਇਹੋ ਦੁੱਖ ਹੋ ਰਿਹਾ ਹਾਏ। ਮਾਪੇ ਕੱਲੇ ਕੱਲੇ ਕੱਲੇ, ਮਾਪੇ ਕੱਲੇ, ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਰਿਹਾ। ਤੇਰੀ ਮੌਤ ਉੱਤੇ ਇਨਸਾਫ ਵਾਲੜਾ ਬੂਟਾ ਕਦੋਂ ਖਿਲਣਾ। ਬਹੁਤ ਸਾਰਾ ਪਿਆਰ ਇਸ ਆਡੀਅੰਸ ਵੱਲੋਂ ਬਹੁਤ ਸਾਰਾ ਪਿਆਰ ਹੈ। Thank you so much. ਮੈਂ ਤੁਹਾਡਾ ਦੇਣ ਕਦੇ ਨਹੀਂ ਦੇ ਸਕਦੀ। ਵਾਕਿਆ ਹੀ ਅਮੀਰਾਂ ਦਾ ਦਿਲ ਵੀ ਬਹੁਤ ਅਮੀਰ ਹੁੰਦਾ ਹੈ। ਸੋ ਬਹੁਤ ਬਹੁਤ ਧੰਨਵਾਦ, thank you ਵੀਰ ਜੀ। ਹਾਂ ਹਾਂ, ਤੇਰੀ ਮੌਤ ਉੱਤੇ ਇਨਸਾਫ ਵਾਲੜਾ ਬੂਟਾ ਕਦੋਂ ਖਿਲਣਾ, ਤੇਰੀ ਮੌਤ ਉੱਤੇ ਇਨਸਾਫ ਵਾਲੜਾ ਬੂਟਾ ਕਦੋਂ ਖਿਲਣਾ। ਮਿਲ ਵੀ ਗਿਆ ਜੇ ਤੈਨੂੰ ਇਨਸਾਫ ਤੇ ਤੂੰ ਨਹੀਂ ਮਿਲਣਾ, ਮਿਲ ਵੀ ਗਿਆ ਜੇ ਤੈਨੂੰ ਇਨਸਾਫ ਤੇ ਤੂੰ ਨਹੀਂ ਮਿਲਣਾ। ਹੋ ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ, ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ, ਇਹੋ ਦੁੱਖ ਹੋ ਰਿਹਾ ਹਾਏ। ਮਾਪਿਆਂ ਨੂੰ ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ Punjab ਰੋ ਰਿਆ। ਰੱਬਾ ਪੁੱਤ ਨਾ ਖੋਵੀਂ ਕਿਸੇ ਮਾਂ ਕੋਲੋਂ, ਤੇ ਕਈ ਪੁੱਤਰਾਂ ਨੂੰ ਰੋਂਦੀਆਂ ਵੇਖੀਆਂ ਮੈਂ, ਹੋ ਜਿਨ੍ਹਾਂ ਦੇ ਤੁਰੀ ਜਾਂਦੇ ਜਿਉਂਦੀਆਂ ਮਰੀ ਜਾਂਦੀਆਂ। ਜਿਹੜੇ ਤੁਰੀ ਜਾਂਦੇ ਜਿਉਂਦੀਆਂ ਮਰੀ ਜਾਂਦੀਆਂ, ਤੇ ਬਣੀਆਂ ਪੱਥਰ ਦੀਆਂ ਮੂਰਤਾਂ ਵੇਖੀਆਂ ਮੈਂ, ਹੋ ਬਣੀਆਂ ਪੱਥਰ ਦੀਆਂ ਮੂਰਤਾਂ ਵੇਖੀਆਂ ਮੈਂ। ਹੋ ਯਾਰਾਂ ਦਾ ਸੀ ਯਾਰ ਬਾਈ ਮੂਸੇ ਵਾਲਿਆ, ਹੋ ਦੁਨੀਆ ਦੀਵਾਨੀਆਂ। ਯਾਰਾਂ ਦਾ ਸੀ ਯਾਰ ਬਾਈ ਮੂਸੇ ਵਾਲਿਆ, ਹੋ ਦੁਨੀਆ ਦੀਵਾਨੀਆਂ। ਕੁੜੀਆਂ ਯਾਰਾਂ ਦਾ ਸੀ ਯਾਰ ਬਾਈ ਮੂਸੇ ਵਾਲਿਆ, ਹੋ ਦੁਨੀਆ ਦੀਵਾਨੀਆਂ। ਰੱਖਦਾ ਸੀ ਸਦਾ ਨਜ਼ਰਾਂ ਨੀਵੀਆਂ ਵੇਖ ਕੇ ਬਗਾਨੀਆਂ, ਰੱਖਦਾ ਸੀ ਸਦਾ ਨਜ਼ਰਾਂ ਨੀਵੀਆਂ ਵੇਖ ਕੇ ਬੇਗਾਨੀਆਂ। ਸਭ ਕੁੜੀਆਂ ਦੇ ਵੱਲੋਂ ਸ਼ਰਧਾਂਜਲੀ, ਸਭ ਕੁੜੀਆਂ ਦੇ ਵੱਲੋਂ ਸ਼ਰਧਾਂਜਲੀ, ਨਾਲ ਦਿਲ ਰੋ ਰਿਆ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ Punjab ਰੋ ਰਿਆ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ Punjab ਰੋ ਰਿਆ। ਤੇਰੇ ਜਿਹੇ ਵਿਰਲੇ, ਹੋ ਤੇਰੇ ਜਿਹੇ ਵੇ। ਇਹ ਮੈਂ ਜਿਹੜੀ ਆਖਰੀ ਸਤਰ ਕਹਿਣ ਜਾ ਰਹੀ ਹਾਂ ਨਾ, ਉਹਨਾਂ ਸਾਰੇ ਸ਼ਹੀਦਾਂ ਨੂੰ, ਕਿਉਂਕਿ ਗੀਤ ਮੈਂ ਇੱਕੋ ਦਾ ਟਾਈਮ ਲੈਣਾ। Thank you ਵੀਰ ਜੀ। ਗੀਤ ਮੈਂ ਇੱਕੋ ਦਾ ਟਾਈਮ ਲੈਣਾ, ਪਰ ਕਿਉਂਕਿ ਮੈਨੂੰ ਪਤਾ ਹੈ, ਸਮਝਾਂ ਮੈਂ ਮਜਬੂਰੀ ਵੀ ਕੀ ਕਰਨੇ ਵੀਰ ਪਿਆਰੇ, ਸਮਾਂ ਵੀ ਥੋੜਾ ਥੋੜਾ, ਆਰਟਿਸਟ ਵੀ ਬਾਹਲੇ, ਫਿਰ ਵੀ ਤੁਸੀਂ ਇੰਨਾ ਮੇਰਾ ਮਾਣ ਵਧਾਇਆ, ਜਿਉਂਦੇ ਰਹਿਣੇ ਸੇਵਕ ਪਿਆਰੇ, ਜਿਨ੍ਹਾਂ ਨੇ ਸੋਹਣਾ ਜਿਹਾ ਵਧੀਆ ਜਿਹਾ ਅੱਜ ਮੇਲਾ ਲਾਇਆ। ਸੋ ਬਹੁਤ ਬਹੁਤ ਧੰਨਵਾਦ ਜੀ, thank you. ਹਾਂ, ਤੇਰੇ ਜਿਹੇ ਪੁੱਤ ਵਿਰਲੇ ਹੀ ਜੰਮਦੇ ਨੇਕ ਮਾਂ ਦੀ ਕੁੱਖ ਚੋਂ। ਇਹ ਬਾਬਾ ਜੀਵਨ ਸਿੰਘ ਜਥੇਦਾਰ ਜੀ ਨੂੰ ਔਰ ਸ਼ਹੀਦ ਸੁਖਦੇਵ ਸਿੰਘ ਜੀ ਨੂੰ ਇਹ ਮੇਰੀ ਸ਼ਰਧਾਂਜਲੀ ਹੈ। ਆਖਰੀ ਸਤਰ ਕਹਿਣ ਜਾ ਰਹੀ ਹਾਂ। ਤੇਰੇ ਜਿਹੇ ਪੁੱਤ ਵਿਰਲੇ ਹੀ ਜੰਮਦੇ ਨੇਕ ਮਾਂ ਦੀ ਕੁੱਖ ਚੋਂ, ਪੈਂਦਾ ਸੀ ਭੁਲੇਖਾ ਭਗਤ ਸਿੰਘ ਦਾ ਤੇਰੇ ਸੋਹਣੇ ਮੁਖ ਤੋਂ, ਪੈਂਦਾ ਸੀ ਭੁਲੇਖਾ ਭਗਤ ਸਿੰਘ ਦਾ ਤੇਰੇ ਸੋਹਣੇ ਮੁਖ ਤੋਂ। ਪਾ ਗਿਆ ਏ ਤੂੰ ਰੁਤਬਾ ਸ਼ਹੀਦ ਦਾ, ਪਾ ਗਿਆ ਏ ਤੂੰ ਰੁਤਬਾ ਸ਼ਹੀਦ ਦਾ, ਤਾਈਓ ਮਾਣ ਹੋ ਰਿਹਾ। ਹਾਏ, ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਰਿਹਾ। ਹੋ ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ Punjab ਰੋ ਰਿਹਾ।
ਮਾਰ ਦਿਓ ਜੀ ਤਾੜੀ ਇੱਕ ਵਾਰੀ ਖੁੱਲ ਕੇ ਬਾਈ ਸਿੱਧੂ ਮੂਸੇਵਾਲੇ ਲਈ।
ਤੂੰ ਤਾਂ ਮਰ ਜਾਣੀ ਏ, ਮੇਲਾ ਹੀ ਲੁੱਟ ਕੇ ਲੈ ਗਈ।
ਹਾਏ ਹਾਏ।
ਜਿਉਂਦੀ ਰਹਿ। ਮੈਨੂੰ ਉੱਥੇ ਦੂਰ ਕਿਤੇ ਪਰਾਂ ਮਿਲੀ,
ਭਾਜੀ ਇੱਕ ਮਿੰਟ,
ਹੁਣ ਨਾ ਕਹਿ ਕੁਛ, ਕਮਾਲ ਹੀ ਕਰ ਦਿੱਤੀ। ਹੁਣ ਨਾ ਕੁਛ ਬੋਲ ਪੁੱਤ, ਹੁਣ ਨਾ ਧੀਏ ਬੋਲ। ਬਸ ਇਹੀ ਬੋਲੂੰਗਾ ਕਿ ਅਗਲੇ ਸਾਲ ਮੇਲਾ ਹੋਊਗਾ ਤਾਂ ਸ਼ੁਰੂਆਤ ਤੂੰ ਕਰੇਂਗੀ।
ਵਾਹ ਜੀ ਵਾਹ, ਵਾਹ ਜੀ ਵਾਹ।
ਜਿਉਂਦੀ ਰਹਿ, ਬਹੁਤ ਸਾਰਾ ਸਤਿਕਾਰ ਤੈਨੂੰ। ਐਡੀ ਫੋਕ ਆਵਾਜ਼, ਮੈਂ ਰਾਜਵੀਰ ਜਵੰਦਾ ਦੇ ਨਾਲ ਪਿੱਛੋਂ ਅੱਖਾਂ 'ਚ ਅਸੀਂ ਗੱਲਾਂ ਕਰਦੇ ਸੀ ਕਿ ਕਿਆ ਕਮਾਲ ਤੇਰੀ ਟੋਨ ਹੈ, ਕਿਆ ਕਮਾਲ ਆਵਾਜ਼ ਹੈ, ਤੇ ਸਾਰੇ ਪੈਸੇ ਤੇਰੇ ਨੇ ਭੈਣ ਮੇਰੀ ਹੈ, ਧੀਏ ਮੇਰੀ ਹੈ। ਚੁੱਕ ਲਾ, ਚੁੱਕ ਇਹਨੂੰ, ਚੁੱਕ ਸਾਰੇ ਪੈਸੇ। ਨਹੀਂ ਪੁੱਤ, ਤੂੰ ਤੇਰੇ ਆਵਾਜ਼ ਪੈਸੇ ਨੇ ਤੇਰੇ ਇਹ, ਮੈਂ ਚੱਕ ਕੇ ਦਵਾਂ? ਕਮਾਲ ਕਰਦੀ ਹੈ। ਇਹ ਸਾਰੇ ਤੇਰੇ ਨੇ ਪੁੱਤ। ਨਹੀਂ, ਇਹ 10,000 20,000 ਉਹ ਪਾਸੇ ਪਏ ਨੇ,
ਉਹ ਬੈਗ ਦੇ ਦਿਓ ਵੀਰੇ।
ਉਹ ਬੈਗ ਚ ਪਾ ਬਈ ਸਾਰੇ। ਇਹ ਪੁੱਤ ਤੇਰੇ ਨੇ।
Thank you ਵੀਰ ਜੀ।
Thank you ਵੀਰ ਜੀ। ਨਹੀਂ, ਅਗਲੇ ਸਾਲ ਮੇਲੇ ਸਭ ਤੋਂ ਪਹਿਲਾਂ ਤੂੰ ਗਾਉਣਾ ਹੈ। ਉਹ ਬਾਈ ਪਰਮਰਾਜ ਸਿੰਘ ਉਮਰਾ ਨੰਗਲ ਹੋਣੀ ਤੇਰਾ ਵੱਡਾ ਸਨਮਾਨ ਕਰਨ ਵਾਸਤੇ ਮੂਹਰੇ ਖੜੇ ਨੇ।
ਓਏ ਹੋਏ ਹੋਏ।
ਜਿਉਂਦੀ ਰਹਿ, ਬਹੁਤ ਸਾਰਾ ਸਤਿਕਾਰ ਤੈਨੂੰ। ਉਹ ਜਿਉਂਦੀ ਰਹਿ। ਧੀਆਂ ਮੱਥਾ ਨਹੀਂ ਟੇਕਦੀਆਂ ਹੁੰਦੀਆਂ, ਧੀਆਂ ਤਾਂ ਸਿਰ ਦਾ ਤਾਜ ਹੁੰਦੀਆਂ ਨੇ, ਲਕਸ਼ਮੀਆਂ ਹੁੰਦੀਆਂ ਨੇ, ਇਹਨਾਂ ਨੂੰ ਤਾਂ ਸਿਰਾਂ ਤੇ ਰੱਖੀਦਾ।
ਬਿਲਕੁਲ ਬਿਲਕੁਲ।
ਆਖਰੀ ਇੱਕ ਗੀਤ ਦੇ ਨਾਲ ਰਾਜਵੀਰ ਜਵੰਦਾ ਹਾਜ਼ਰੀ ਲਵਾ ਕੇ ਆਪਾਂ ਮੇਲੇ ਨੂੰ ਅਲਵਿਦਾ ਆਖਾਂਗੇ 2024 ਨੂੰ, ਤੇ 2025 ਚ ਫੇਰ ਮਿਲਾਂਗੇ। ਜਿਉਂਦੇ ਰਹੋ। ਤੁਹਾਡਾ ਸਾਰਿਆਂ ਦਾ ਸਤਿਕਾਰ, ਆਤਿਸ਼ਬਾਜ਼ਾਂ ਦਾ ਸਤਿਕਾਰ ਜਿਹਨਾਂ।
ਓਏ ਹੋਏ ਹੋਏ। ਯਾਰ, ਇੱਕ ਵਾਕਿਆ ਹੀ ਨਾ ਆਪਣਾ ਮੇਲਾ ਲੁੱਟ ਲਿਆ।
ਇਹ ਉਹ ਚੀਜ਼ਾਂ ਨੇ ਕਿ ਵੇਖੋ ਕਿ ਉਹਨਾਂ ਨੇ ਕਿੰਨਾ ਧੀ ਨੂੰ ਮਾਣ ਦਿੱਤਾ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਅਸੀਂ ਮਤਲਬ ਕਿ ਅਗਰ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਮਾਣ ਦਾਂਗੇ ਨਾ, ਤੇ ਸਾਡਾ ਸਿਰ ਹੀ ਫਖਰ ਨਾਲ ਉੱਚਾ ਹੋਏਗਾ।
ਹਾਂ ਹਾਂ
ਹੁਣ ਉਹ ਵੇਖੋ ਕਿ ਉਹਨੇ ਪਤਾ ਨਹੀਂ ਕਿਵੇਂ ਜਾ ਕੇ ਉਹਨਾਂ ਨਾਲ ਮਿਲੇ ਹੋਣੇ ਨੇ, ਤੇ ਜਾ ਕੇ ਤੇ ਫਿਰ ਉਹਨਾਂ ਨੇ ਇੰਨੀ ਹਿੰਮਤ ਕਰਕੇ ਉਹਨੇ ਕਿਹਾ ਕਿ ਮੈਂ ਹੋਰ ਤੇ ਕੁਝ ਨਹੀਂ ਸਾ ਕਰ ਸਕਦਾ, ਮੈਂ ਰਾਜਵੀਰ ਜਵੰਦੇ ਨੂੰ ਰੋਕ ਸਕਦਾ ਸਾਂ।
ਹਾਂ ਹਾਂ।
ਤੇ ਉਹਨਾਂ ਨੂੰ ਰੋਕ ਕੇ ਉਸ ਜਗ੍ਹਾ ਤੋਂ ਉਹਨੂੰ ਸਨਮਾਨ ਦਿੱਤਾ ਗਿਆ, ਉਹਨੂੰ ਮੌਕਾ ਦਿੱਤਾ ਗਿਆ।
ਬਟ ਜਿਹੜੀਆਂ ਉਹਨਾਂ ਨੇ ਲਾਈਨਾਂ ਸਿੱਧੂ ਵੀਰੇ ਵਾਸਤੇ ਆਪਣਾ ਲਿਖ ਕੇ ਲਿਆਂਦੀਆਂ ਸੀ ਨਾ, ਯਕੀਨ ਮੰਨੋ ਕਿ ਨਾ ਪਤਾ ਨਹੀਂ ਸੀ ਚੱਲਦਾ ਪਿਆ ਕਿ ਯਾਰ ਕਿ ਵੀ ਹਜੇ ਵੀ ਇੰਝ ਹੀ ਲੱਗਦਾ ਕਿ ਨਹੀਂ ਯਾਰ, ਸਿੱਧੂ ਵੀਰਾ ਨਹੀਂ ਗਿਆ ਹੈ, ਇੱਥੇ ਹੀ ਹੈ।
ਜੇ ਵੀ ਸਾਰਿਆਂ ਦੇ ਵਿੱਚ ਹੈ ਵੀ ਜਿਹੜੇ ਕਿ ਮਾਪੇ ਇਕੱਲੇ ਨਹੀਂ ਰੋ ਰਹੇ, Punjab ਰੋ ਰਿਹਾ।
ਹਾਂ, ਅਜੇ ਵੀ ਇੰਝ ਲੱਗਦਾ ਯਾਰ ਨਹੀਂ ਬਈ ਇੱਥੇ ਹੀ ਹੈ, ਗਿਆ ਹੀ ਨਹੀਂ ਹੈ।
ਤੇ ਵਾਕਈ ਹਜੇ ਵੀ ਉਹਨਾਂ ਦੀ ਕੋਈ ਗੱਲ ਆ ਜਾਵੇ ਐਸੀ ਕਿ ਵਾਕਈ ਦਿਲ ਮਤਲਬ ਦੁੱਖ ਜਾਂਦਾ ਹੈ ਕਿ ਐਡੇ ਅਸੀਂ Punjab ਦੇ ਆਪਣੇ ਹੀਰੇ ਖੋਹ ਲਏ ਹੋਏ ਨੇ।
ਯਕੀਨ ਮੰਨੋ, ਜਿੱਥੇ ਸਿੱਧੂ ਵੀਰੇ ਦਾ ਨਾਮ ਆ ਜਾਵੇ ਨਾ, ਬਿਲਕੁਲ ਬਿਲਕੁਲ, ਗਵਾ ਲਏ ਨੇ ਹੀਰੇ। ਉਹ ਬੇਸਿਕਲੀ ਨਾ ਦੇਖੋ, ਉਹਨਾਂ ਨੇ ਕਿਹਾ ਜੀ Punjab ਕੱਲਾ ਨਹੀਂ ਰੋ ਰਿਹਾ ਤੇ ਉਹਨਾਂ ਦੇ ਮਾਪਿਓ ਨਹੀਂ ਰੋ ਰਹੇ, ਪੂਰਾ Punjab ਰੋ ਰਿਹਾ, ਠੀਕ ਹੈ।
Punjab ਰੋ ਰਿਹਾ, ਪੂਰੀ Punjab ਕੀ ਪੂਰੀ ਦੁਨੀਆ ਰੋਈ ਸੀ।
ਤੇ ਯਾਰ ਮੈਨੂੰ ਨਹੀਂ ਸਮਝ ਲੱਗਦੀ ਪਈ ਕਿ ਕੀ ਕਹੀਏ, ਕਿਉਂਕਿ ਮੈਂ ਜਦੋਂ ਗਾਣਾ ਸੁਣਦਾ ਪਿਆ ਸੀ ਨਾ, ਮੈਂ ਗਾਣਾ ਸੁਣਦਾ ਪਿਆ, ਯਕੀਨ ਮੰਨੋ ਮੇਰੀ ਅੱਖਾਂ 'ਚ ਪਾਣੀ ਆ ਗਿਆ ਸੀਗਾ, ਠੀਕ ਹੈ, ਕਿ ਉਹਨਾਂ ਦੇ ਮਾਂ ਪਿਓ ਨਾ, ਯਕੀਨ ਮੰਨੋ ਧਿਆਨ ਮੇਰਾ ਗਾਣੇ ਵੱਲ ਸੀਗਾ ਤੇ ਜ਼ਿਹਨ ਮੇਰਾ ਸਿੱਧਾ ਉਹਨਾਂ ਦੇ ਮਾਂ ਪਿਓ ਵੱਲ ਗਿਆ ਕਿ ਯਾਰ ਅਸੀਂ ਲੋਕ ਆ ਜਿਹੜੇ, ਅਸੀਂ ਲੋਕ ਜਦੋਂ ਇੱਥੇ ਇਹ ਚੀਜ਼ ਸੁਣਦੇ ਆ ਨਾ ਤੇ ਸਾਡਾ ਦਿਲ ਇੰਝ ਕਰਦਾ ਜਾਂ ਪਾਟਣ ਨੂੰ ਕਰਦਾ, ਤੇ ਉਹਨਾਂ ਦੇ ਮਾਂ ਪਿਓ ਦਾ ਕੀ ਹਾਲ ਹੋਇਆ ਹੈਗਾ।
ਬਹੁਤ ਹੈ ਕਿ ਭੈਣ ਜੀ ਨੇ ਬੜੀ ਹਿੰਮਤ ਕੀਤੀ ਹੈ। ਹਾਂਜੀ,
ਉਹਨਾਂ ਦੇ ਪੈਰਾਂ ਦੀਆਂ ਜੁੱਤੀਆਂ ਟੁੱਟ ਗਈਆਂ, ਇਨਸਾਫ ਤੇ ਮੰਗਦੇ ਮੰਗਦੇ ਤੇ ਇਨਸਾਫ ਨਹੀਂ ਅਜੇ ਤੱਕ ਮਿਲਿਆ ਉਹਨਾਂ ਨੂੰ, ਠੀਕ ਹੈ। ਬਾਕੀ ਬਹੁਤ ਵਧੀਆ, ਇਹ ਸਮਝ ਲਓ ਕਿ ਉਹ ਕਹਿੰਦੇ ਨੇ ਕਿ ਜਦੋਂ ਇਹ ਮੈਂ ਲਿਖਦੀ ਪਈ ਸੀ ਤੇ ਆਪਣਾ ਬਾਈ ਕਹਿੰਦੀ ਮੇਰੇ, ਠੀਕ ਹੈ, ਮੈਂ ਉਹਨੇ ਕਨਸੈਪਟ ਆਪਣਾ ਤਸੱਵਰ ਕੀਤਾ ਨਾ ਕਿ ਜਿਵੇਂ ਤੂੰ ਮੇਰੇ ਨਾਲ ਬੈਠੀ ਹੈ, ਉਹਨੇ ਇਹ ਕਿਹਾ, ਉਹਨੇ ਕਿ ਵੀਰਾ ਮੇਰੇ ਇੱਥੇ ਕੋਲ ਬੈਠਾ ਤੇ ਮੈਂ ਲਿਖਦੀ ਪਈ ਹਾਂ।
ਸਮਝ ਲਓ ਕਿ ਬਾਈ ਦੀ ਰੂਹ ਜਿਹੜੀ ਸੀ ਉਹ ਮੇਰੇ ਨਾਲ ਸੀ। ਹਾਂ, ਕੋਲ ਸੀ, ਮੈਂ ਲਿਖਣੀ ਪਈ ਸੀ। ਮਤਲਬ ਇਹ ਬੜੀ ਵੱਡੀ ਗੱਲ ਹੈ।
ਓਏ ਹੋਏ, ਕਮਾਲ ਯਾਰ,
ਤੇ ਇਹ ਅਹਿਸਾਸ ਜਿਹੜਾ ਇਹੀ ਚੀਜ਼ ਸਭ ਨੂੰ ਮਤਲਬ ਕਿ ਅੱਗੇ ਲੈ ਕੇ ਜਾਂਦੀ ਹੈ, ਇੱਕ ਦੂਸਰੇ ਨਾਲ ਜੋੜਦੀ ਹੈ। ਅਹਿਸਾਸ ਤੋਂ ਇਲਾਵਾ ਕੁਝ ਵੀ ਨਹੀਂ ਹੈ। ਅਗਰ ਤੁਹਾਡੇ 'ਚ ਅਹਿਸਾਸ ਨਹੀਂ ਹੈ ਤੇ ਤੁਹਾਡੇ ਆਲੇ ਦੁਆਲੇ ਭਾਵੇਂ ਜੋ ਮਰਜ਼ੀ ਫਿਰਦਾ ਰਹੇ, ਤੁਹਾਨੂੰ ਕਦੀ ਵੀ ਕਿਸੇ ਚੀਜ਼ ਦੀ ਫਰਕ ਹੀ ਨਹੀਂ ਪੈਣਾ।
ਕੁਛ ਵੀ ਨਹੀਂ ਹੈ। ਬਿਲਕੁਲ
ਤੇ ਜੇ ਤੁਹਾਡੇ 'ਚ ਅਹਿਸਾਸ ਹੈ ਨਾ ਤੇ ਫਿਰ ਤੁਸੀਂ ਕਿਸੇ ਨੂੰ ਵੇਖ ਨਹੀਂ ਸਕਦੇ ਰੋਂਦਿਆਂ ਹੋਇਆਂ।
ਬਿਲਕੁਲ, ਅਸੀਂ ਯਾਰ ਲਹਿੰਦੇ ਵਾਲੇ ਆ, ਠੀਕ ਹੈ, ਅਸੀਂ ਲਹਿੰਦੇ ਵਾਲੇ ਆ ਤੇ ਪਰ ਕਹਿਣਾ ਮਤਲਬ ਇੰਨਾ ਸਾਨੂੰ ਦੁੱਖ ਹੈ ਕਿ ਅਸੀਂ ਜਿੱਥੋਂ ਵੇਖ ਲਈਏ ਨਾ, ਸਿੱਧੂ ਬਾਈ ਦੀ ਤਸਵੀਰ ਵੇਖ ਲਈਏ ਤੇ ਸਾਨੂੰ ਵੇਖਣ ਲੱਗ ਜਾਂਦੇ ਇੰਝ ਨਾ, ਵੇਖ ਕਿੰਨੀ ਦੇਰ ਉਹਦੇ ਵੱਲ ਵੇਖ ਕੇ ਨਾ ਤੇ ਉਹ ਅਜੀਬ ਜਿਹਾ ਮਤਲਬ ਕਿ ਜ਼ਿਹਨ ਹੋ ਜਾਂਦਾ ਕਿ ਯਾਰ ਠੀਕ ਹੈ ਕਿ ਬਗੈਰਤਾਂ ਨੇ ਸ਼ਰਮ ਵੀ ਨਹੀਂ ਕੀਤੀ, ਠੀਕ ਹੈ, ਜਵਾਨ ਪੁੱਤਰ ਮਾਰਿਆ, ਕੱਲਾ ਪੁੱਤ ਤੁਸੀਂ ਮਾਰ ਦਿੱਤਾ ਯਾਰ।
ਮਾਂ ਪਿਓ ਦਾ ਕੱਲਾ ਕੱਲਾ ਪੁੱਤ, ਮਤਲਬ ਉਹੀ ਸਮਝ ਨਹੀਂ ਆਉਂਦੀ ਲੋਕਾਂ ਨੂੰ ਕਿ ਕਿਉਂ ਮਤਲਬ ਖੁਦਾ ਬਣੇ ਬੈਠੇ ਹੋਏ ਨੇ ਲੋਕੀ ਇਸ ਦੁਨੀਆ ਦੇ ਉੱਤੇ ਕਿ ਸਾਰਾ ਕੁਝ ਆਪਣੇ ਹੱਥੀਂ ਇੰਜ ਲਿਆ ਹੋਇਆ ਵਾ ਕਿ ਜੇ ਅਸੀਂ ਦੁਬਾਰਾ ਮਰਨਾ ਨਹੀਂ, ਮਰਨਾ ਤੇ ਤੁਸੀਂ ਵੀ ਹੈ, ਪਰ ਜਿਹੜੀ ਜਦੋਂ ਜਾਨ ਤੁਹਾਡੀ ਜਿਹੜੀ ਨਿਕਲਣੀ ਹੈ ਨਾ, ਉਹ ਬੜੀ ਔਖੀ ਨਿਕਲਣੀ ਹੈ।
ਹੋਏ ਹੋਏ ਹੋਏ। ਬਿਲਕੁਲ ਜ਼ਾਹਰੀ ਗੱਲ ਹੈ
ਇਸ ਚੀਜ਼ ਤੋਂ ਅਸੀਂ ਭਟਕੇ ਹੋਏ ਹਾਂ।
ਇਸ ਗੱਲੋਂ ਨਾ, ਬਿਲਕੁਲ ਬਿਲਕੁਲ ਇਹੀ ਚੀਜ਼ ਹੈ, ਸੇਮ ਇਹੀ ਚੀਜ਼ ਹੈ
ਤੇ ਇਹੀ ਚੀਜ਼ ਅਗਰ ਸਾਨੂੰ ਇਸ ਚੀਜ਼ ਦਾ ਅਹਿਸਾਸ ਹੁੰਦਾ ਕਿ ਨਹੀਂ, ਮਾਂ ਪਿਓ ਦਾ ਕੱਲਾ ਕੱਲਾ ਪੁੱਤ ਹੈ, ਉਹਨੂੰ ਅਸੀਂ ਕਦੀ ਵੀ ਇੰਜ ਨਹੀਂ ਕਰ ਸਕਦੇ।
ਯਾਰ। ਮੈਨੂੰ ਇਹ ਨਹੀਂ,
ਹੋਰ ਕੁਛ ਨਹੀਂ ਤਾਂ ਉਹਦੇ ਮਾਂ ਵਾਲੀ ਉਹਦੀ ਵੱਲ ਵੇਖ ਲੈਂਦੇ ਕਿ ਅਸੀਂ ਉਹ ਚਲੋ ਜਿੰਨੀ ਵੱਡੀ ਮਰਜ਼ੀ ਕਿਸੇ ਨਾਲ ਦੁਸ਼ਮਣੀ ਹੋਵੇ ਜਾਂ ਜਿਹੜੀ ਮਰਜ਼ੀ ਗੱਲ ਹੋਵੇ, ਬੰਦਾ ਉਹਨੂੰ ਨਾ ਵੇਖੇ, ਉਹਦੀ ਮਾਂ ਵੱਲ ਵੇਖ ਲਵੇ।
ਬਿਲਕੁਲ ਬਿਲਕੁਲ,
ਉਹਦਾ ਤੇ ਘਰ ਦਾ ਇੱਕ ਹੀ ਚਿਰਾਗ ਹੈ, ਉਹਦੇ ਤੇ ਵਿਹੜੇ ਦੀ ਇੱਕ ਹੀ ਰੌਣਕ ਹੈ।
ਉਹ ਵੀ ਬੁੱਝ ਗਿਆ। ਚਾਹੇ ਮੇਰੀ ਗੱਲ ਸੁਣੋ ਹੁਣ, ਚਾਹੇ ਆਪਾਂ ਅਗਰ ਗੱਲ ਕਰੀਏ ਨਾ ਹੁਣ ਦੀ, ਚਾਹੇ ਉਹਨਾਂ ਦੇ ਘਰ ਇੱਕ ਛੋਟਾ ਚਿਰਾਗ ਆ ਵੀ ਗਿਆ ਨਾ, ਬਟ ਉਹ ਵੱਡਾ ਚਿਰਾਗ ਜਿਹੜਾ ਸੀ ਨਾ, ਉਹਦਾ ਦਰਦ ਉੱਥੇ ਹੀ ਹੈ, ਉਹਦਾ ਫੱਟ ਉੱਥੇ ਹੀ ਹੈ, ਠੀਕ ਹੈ।
ਉਹਦਾ ਫੱਟ ਨਹੀਂ ਭਰਨਾ।
ਤੇ ਫਿਰ ਵੀ ਰੱਬ ਸੋਹਣਾ ਜਿਹੜਾ ਨਾ ਖੈਰ ਦਾ ਵੇਲਾ ਲਿਆਵੇ, ਬਟ
ਉਹ ਉਹੀ ਦੱਸਿਆ ਕਿ ਉਹ ਕਹਿੰਦੇ ਸੀ ਕਿ ਸਹੀ ਮਿਰੇਕਲ ਹੋਇਆ।
ਹਾਂ ਬਿਲਕੁਲ
ਉਹ ਰੱਬ ਦੇ ਅੱਗੇ ਕੋਈ ਬੰਦਾ, ਕਹਿੰਦੇ ਨੇ ਰੱਬ ਦੇ ਉੱਤੇ ਕੋਈ ਚੀਜ਼ ਨਹੀਂ ਹੈ। ਉਸ ਮਾਲਕ ਨੇ ਦੱਸਿਆ ਕਿ ਮੈਂ ਕੁਝ ਵੀ ਕਰ ਸਕਦਾ ਵਾਂ।
ਬਿਲਕੁਲ ਬਿਲਕੁਲ ਬਿਲਕੁਲ। ਬਟ ਇਹ ਵੇ ਕਿ ਜਿਹੜੇ ਨਾ ਮੈਨੂੰ ਇੱਕ ਇਹਨਾਂ ਵਾਸਤੇ ਜਿਹੜੇ ਇਹੋ ਜਿਹੇ ਲੋਕ ਨੇ ਨਾ ਕਿ ਜਿਹੜਾ ਬੇਧੜਕ ਕਿਸੇ ਨੂੰ ਮਾਰ ਦਿੰਦੇ ਨੇ ਇਹ ਉਹ, ਯਾਰ ਥੋੜਾ ਜਿਹਾ ਤਾਂ ਸੋਚਿਆ ਕਰੋ ਕਿ ਕਿਸੇ ਮਾਂ ਦਾ ਪੁੱਤ ਹੈ, ਕਿਸੇ ਪਿਓ ਦਾ ਪੁੱਤ ਹੈ, ਕੀ ਪਤਾ ਉਹ ਕੱਲਾ ਕੱਲਾ ਹੀ ਹੈ, ਠੀਕ ਹੈ।
ਨਹੀਂ ਤੇ
ਪਰ ਖੁਦਾ ਦੀ ਕਸਮ ਲੋਕਾਂ 'ਚ ਰਹਿਮ ਹੀ ਮੁੱਕ ਗਿਆ।
ਮੇਰੀ ਗੱਲ ਸੁਣੋ ਜੀ, ਉਹਨਾਂ 'ਚ ਇੰਨੀ ਇਨਸਾਨੀਅਤ ਹੋਏ, ਇੰਨੀ ਰਹਿਮਦਿਲੀ ਹੋਏ, ਜੋ ਇੰਜ ਦੇ ਕੰਮ ਕਰਨ ਹੀ ਨਾ।
ਕਰਨ ਹੀ ਨਾ।
ਉਹ ਇਨਸਾਨ ਹੈ ਹੀ ਨਹੀਂ। ਉਹ ਇਨਸਾਨ ਹੁੰਦੇ ਤੇ ਇੰਜ ਦਾ ਕੰਮ ਕਦੀ ਵੀ ਨਾ ਕਰਦੇ।
ਬਾਕੀ ਭੈਣ ਜੀ ਨੇ ਬਹੁਤ ਵਧੀਆ ਯਾਰ ਸੌਂਗ ਗਾਇਆ, ਉਹਨਾਂ ਨੇ ਮੇਲੇ ਦੇ ਵਿੱਚ ਸਮਝ ਲਓ ਕਿ ਰੌਣਕ ਲਾ ਦਿੱਤੀ।
ਮੈਨੂੰ ਨਾ ਇੱਕ ਮੈਨੂੰ ਉਹਦੇ ਵੱਲ ਵੇਖ ਕੇ ਵੀ ਬੜਾ ਉਹ ਹੋਣ ਡਿਆ ਸੀ ਕਿ ਵੇਖ ਲਓ ਕਿ ਕਿਵੇਂ, ਮਤਲਬ ਕਿ ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਹਾਸਲ ਕਰਦੇ ਹੋ ਤਾਂ ਤੁਸੀਂ ਆਪਣਾ ਲਕਸ਼ ਵੇਖੋ। ਤੇ ਜਦੋਂ ਆਈ ਹੈ ਤੇ ਉਹਦੀ ਥੋੜੀ ਜਿਹੀ ਆਵਾਜ਼ ਕੰਬੀ ਆ, ਲੇਕਿਨ ਉਸ ਤੋਂ ਬਾਅਦ ਉਹਨੇ ਫਿਰ ਜਿਹੜੇ ਸੁਰ ਫੜ ਕੇ ਤੇ ਜਿਹੜੀ ਆਪਣੀਆਂ ਲਾਈਨਾਂ ਕਹੀਆਂ ਨੇ। ਬਾਕੀ ਸਾਨੂੰ ਮਤਲਬ ਇੱਕ ਐਸਾ ਪਲੇਟਫਾਰਮ ਬਣਾਉਣਾ ਚਾਹੀਦਾ ਕਿ ਜਿੱਥੇ ਸਾਡੀਆਂ ਧੀਆਂ ਭੈਣਾਂ ਆਪ ਆ ਕੇ ਆਪਣਾ ਸਾਰਾ ਕੁਝ ਇੰਟਰਵਿਊ ਵਗੈਰਾ ਕਰ ਸਕਣ, ਅੱਗੇ ਵਧ ਸਕਣ। ਅਸੀਂ ਮੁੰਡਿਆਂ ਨੂੰ ਤੇ ਮੌਕਾ ਦਿੰਦੇ ਹੀ ਦਿੰਦੇ ਹਾਂ, ਲੇਕਿਨ ਇੱਕ ਐਸਾ ਪਲੇਟਫਾਰਮ ਹੋਣਾ ਚਾਹੀਦਾ ਕਿ ਜਿੱਥੇ ਅਸੀਂ ਧੀਆਂ ਨੂੰ ਵੀ ਮੌਕਾ ਦਈਏ ਤੇ ਉੱਥੇ ਅਮੀਰ ਨਾ ਵੇਖਿਆ ਜਾਏ, ਉੱਥੇ ਸਭ ਨੂੰ ਬਰਾਬਰ ਰੱਖ ਕੇ ਵੇਖਿਆ ਜਾਏ।
ਅੱਛਾ, ਮੈਂ ਕਹਿੰਦਾ ਵਾਂ ਕਿ ਜਿੰਨਾ ਮਾੜੇ ਬੰਦਿਆਂ 'ਚ ਟੈਲੈਂਟ ਹੈ ਨਾ, ਠੀਕ ਹੈ, ਕਿਉਂਕਿ ਮਾੜਾ ਬੰਦਾ ਮੈਂ ਉਹ ਗੱਲ ਕਰਦਾ ਕਿ ਜਿਹੜਾ ਗਰੀਬ ਬੰਦਾ ਹੈ, ਗਰੀਬ ਬੰਦੇ ਦੇ ਵਿੱਚ ਟੈਲੈਂਟ ਬੜਾ ਹੈ, ਪਰ ਉਹਦੇ ਕੋਲ ਅੱਗੇ ਜਾਣ ਵਾਸਤੇ ਸੋਰਸ ਨਹੀਂ ਹੈ।
ਕੋਈ ਸਿਫਾਰਿਸ਼ ਨਾ ਵੇਖੀ ਜਾਏ। ਸੋਰਸ ਨਹੀਂ ਹੁੰਦਾ ਵਾਕਈ।
ਠੀਕ ਹੈ, ਇਸ ਗੱਲੋਂ ਉਹਦਾ ਟੈਲੈਂਟ ਜਿਹੜਾ ਨਾ ਉਹਦੇ ਅੰਦਰ ਹੀ ਮਰ ਜਾਂਦਾ ਹੈ। ਠੀਕ ਹੈ, ਤੇ ਇਹ ਚੀਜ਼ ਹੈ ਕਿ ਯਾਰ ਪਲੇਟਫਾਰਮ ਐਸੇ ਹੋਣੇ ਚਾਹੀਦੇ ਨੇ ਕਿ ਜਿਹੜੇ ਗਰੀਬ ਆਵਾਮ ਜਿਹੜੀ ਆਪਣਾ ਸਾਡੇ ਭੈਣ ਭਰਾ ਮਾੜੇ ਨੇ, ਹਾਂ, ਉਹ ਅੱਗੇ ਆਉਣ, ਆਪਣਾ ਟੈਲੈਂਟ ਸ਼ੋਅ ਕਰਾਉਣ, ਠੀਕ ਹੈ।
ਸਾਰੇ, ਖਾਸ ਤੌਰ ਤੇ ਧੀਆਂ ਭੈਣਾਂ ਨੇ,
ਕਿਉਂ ਹੁਣ ਦੇਖੋ ਜੀ, ਭੈਣ ਜੀ ਨੇ ਬਹੁਤ ਬਹੁਤ ਵਧੀਆ ਗਾਇਆ, ਠੀਕ ਹੈ, ਔਰ ਉਹਨਾਂ ਨੇ ਉਹ ਜਿਵੇਂ ਕਹਿੰਦੇ ਨੇ ਨਾ ਕਿ ਉਹ ਇੱਕ ਚੀਜ਼ ਹੈ ਨਾ, ਉਹਦੀ SOP ਹੁੰਦੀ ਹੈ ਕਿ SOP ਦੇ ਮੁਤਾਬਕ ਚੱਲਣਾ ਹੈ, ਠੀਕ ਹੈ। ਉਹਨਾਂ ਨੇ ਵੀ ਸੁਰ ਤਾਲ ਆਪਣੇ ਸਾਰਾ ਕੁਝ ਐਕੂਰੇਟ ਕਰਕੇ ਤੇ ਉਹਨਾਂ ਨੇ ਇਹ ਵੇ ਕਿ ਮੇਲੇ 'ਚ ਰੌਣਕ ਲਾ ਦਿੱਤੀ ਹੈ।
ਲਾ ਦਿੱਤੀ। ਫਿਰ ਸਭ ਨੇ ਉਹਨਾਂ ਨੂੰ ਇੰਨਾ ਮਾਣ ਦਿੱਤਾ ਹੈ। ਸਭ ਤੋਂ ਵਧੀਆ ਮਤਲਬ ਇਹ ਚੀਜ਼ ਹੈ ਪੰਜਾਬੀਅਤ। ਬਿਲਕੁਲ। ਠੀਕ ਹੈ, ਇਹ ਚੀਜ਼ ਸਾਨੂੰ ਦੱਸਦੀ ਹੈ ਕਿ ਹਰ ਬੰਦੇ ਨੇ ਉਹਨਾਂ ਨੂੰ ਪਿਆਰ ਦਿੱਤਾ।
ਦੇਖੋ, ਉਹਨਾਂ ਨੇ ਆਪਣੇ ਗੀਤਾਂ ਰਾਹੀਂ ਜਿਹੜਾ ਨਾ ਆਪਣਾ ਆਪਣਾ ਦੁੱਖ ਵੀ ਬਿਆਨ ਕੀਤਾ ਹੈ, ਠੀਕ ਹੈ, ਲੋਕਾਂ ਨੂੰ ਦੱਸਿਆ ਵੀ ਹੈ ਤੇ ਲੋਕਾਂ ਨੇ ਉਹਦੀ ਹੈਲਪ ਵੀ ਕੀਤੀ ਹੈ। ਠੀਕ ਹੈ, ਗੱਲ ਕਰਨ ਦਾ ਮਕਸਦ ਕਿ money is not everything, ਪੈਸਾ ਹਰ ਕੁਝ ਨਹੀਂ ਹੈ, ਬਟ ਇਹ ਵੇ ਕਿ ਰਹਿਣ ਵਾਸਤੇ ਜ਼ਰੂਰੀ ਵੀ ਹੈ, ਠੀਕ ਹੈ। ਤੇ ਇਸ ਗੱਲੋਂ ਯਾਰ ਕਿਉਂ ਨਾ ਜਦੋਂ ਆਪਾਂ ਕਹਿੰਦੇ ਨੇ ਕਤਰੇ ਕਤਰੇ ਨਾਲ ਦਰਿਆ ਭਰ ਜਾਂਦਾ ਹੈ, ਠੀਕ ਹੈ, ਤੇ ਥੋੜਾ ਥੋੜਾ ਵੀ ਅਸੀਂ ਕਰਕੇ ਆਪਣਾ ਕਰੀਏ ਨਾ ਤੇ ਬੜਿਆਂ ਦੇ ਘਰ ਦੇ ਜਿਹੜੇ ਚੁੱਲ੍ਹੇ ਨਾ ਉਹ ਚੱਲ ਪੈਣਗੇ। ਤੇ ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟਸ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।